ਪੰਜਾਬ ਸਰਕਾਰ ਵੱਲੋਂ ਨਸ਼ੇ ਵਿਰੁੱਧ ਯੁੱਧ ਛੇੜਿਆ, ਉਸ ਦੇ ਤਹਿਤ ਮਾਨਯੋਗ ਸਰ ਗੁਰਪ੍ਰੀਤ ਸਿੰਘ ਜੀ ਭੁੱਲਰ, ਕਮਿਸ਼ਨਰ ਅੰਮ੍ਰਿਤਸਰ ਜੀ ਵੱਲੋਂ, ਉਹਨਾਂ ਦੀ ਡਾਇਰੈਕਸ਼ਨ ਦੇ ਉੱਤੇ ਸਾਡੇ ਵੱਲੋਂ ਮਕਬੂਲਪੁਰ ਏਰੀਆ ਦੇ ਵਿੱਚ ਜਿਹੜੀ ਆ ਪੈਟਰੋਲਿੰਗ ਗਸ਼ਤ ਕੀਤੀ ਜਾਂਦੀ ਆ, ਜਿਹੜੇ ਦੌਰਾਨੇ ਗਸ਼ਤ ਅੱਜ ਪਾਇਆ ਗਿਆ ਵਾ ਕਿ ਇੱਥੇ ਇੱਕ ਲੜਕੀ ਤੇ ਇੱਕ ਲੜਕਾ ਜਿਹੜੇ ਕਿ ਨਸ਼ਾ ਕਰਨ ਦੇ ਆਦੀ ਸੀ, ਜਿਨ੍ਹਾਂ ਨੂੰ ਕਿ ਨਸ਼ਾ ਨਹੀਂ ਮਿਲ ਰਿਹਾ। ਇਹ ਜਿਹੜੀ ਸਖਤਾਈ ਹੈ, ਸਖਤਾਈ ਦੀ ਵਜ੍ਹਾ ਕਰਕੇ ਨਸ਼ਾ ਨਹੀਂ ਸੀ ਮਿਲਦਾ, ਜਿਸ ਦੀ ਵਜ੍ਹਾ ਕਰਕੇ ਜਿਹੜਾ ਲੜਕਾ ਵਾ ਜੋ ਚਾਟੀਵਿੰਡ ਦਾ ਰਹਿਣ ਵਾਲਾ, ਉਹਨੂੰ ਉਹ ਨਸ਼ੇ ਦੀ ਕਰਕੇ ਉਹ ਇੱਥੇ ਡਿੱਗਾ ਸੀ। ਜਿਹੜਾ ਵਾ ਉਹਦੀ ਜਿਹੜੀ ਬਾਡੀ ਆ ਉਹ ਸਰਵਾਈਵ ਨਹੀਂ ਸੀ ਕਰ ਰਹੀ। ਉਹ ਅੱਜ ਅਸੀਂ ਆ ਕੇ ਉਹਨਾਂ ਨੂੰ ਇੱਥੋਂ ਲੈ ਕੇ ਤੇ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਕੀ ਪ੍ਰੋਬਲਮ, ਉਹਨਾਂ ਨੇ ਦੱਸਿਆ ਕਿ ਸਾਨੂੰ ਜਿਹੜਾ ਨਸ਼ੇ ਦੀ ਤੋੜ ਲੱਗੀ ਆ, ਨਸ਼ਾ ਮਿਲ ਨਹੀਂ ਰਿਹਾ ਸਰਕਾਰ ਦੀ ਸਖਤਾਈ ਕਰਕੇ, ਤੇ ਅਸੀਂ ਉਹਨਾਂ ਦੋਨਾਂ ਨੂੰ ਨਸ਼ਾ ਛਡਾਊ ਕੇਂਦਰ ਦੇ ਵਿੱਚ ਜਾ ਕੇ ਦਾਖਲ ਕਰਾਇਆ ਗਿਆ, ਜੋ ਉਹਨਾਂ ਨੇ ਕਿਹਾ ਕਿ ਅਸੀਂ ਇਲਾਜ ਕਰਾਉਣਾ ਚਾਹੁੰਦੇ ਆ। ਲੜਕੀ ਤੇ ਲੜਕੇ ਦੋਵਾਂ ਨੂੰ ਨਸ਼ਾ ਛਡਾਊ ਕੇਂਦਰ ਦੇ ਵਿੱਚ ਜਾ ਕੇ ਦਾਖਲ ਕਰਾਤਾ ਗਿਆ ਵਾ, ਜੋ ਉਹਨਾਂ ਦਾ ਡਾਕਟਰ ਸਾਹਿਬ ਵੱਲੋਂ ਟ੍ਰੀਟਮੈਂਟ ਕੀਤਾ ਜਾ ਰਿਹਾ। ਮੈਂ ਆਪ ਦੇ ਧਿਆਨ ਚ ਲਿਆਉਣਾ ਕਿ ਮਕਬੂਲਪੁਰੇ ਦੇ ਵਿੱਚ ਜਿਹੜਾ ਕਿ ਏਰੀਆ ਬਦਨਾਮ ਹੀ ਆ, ਇੱਥੇ ਜਿੰਨੇ ਵੀ ਜਿਹੜੇ ਨਸ਼ਾ ਵੇਚਣ ਵਾਲੇ ਸੀ, ਉਹ ਸਾਰਿਆਂ ਦੇ ਖਿਲਾਫ ਤੋਂ ਰਿਕਵਰੀ ਕਰਕੇ, FIR ਦਰਜ ਕਰਕੇ ਸਾਰੇ ਜਿਹੜੇ ਜੇਲ੍ਹ ਭੇਜੇ ਹੋਏ। ਧੰਨਵਾਦ।